ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। 225 ਸਾਲ ਪਹਿਲਾਂ ਕਿਸੇ ਨੇ ਬਣਾਇਆ ਸੀ ਵਾਈਟ ਹਾਊਸ, ਜਿੱਥੇ ਲਏ ਜਾਂਦੇ ਹਨ ਦੁਨੀਆ ਨੂੰ ਹਿਲਾ ਦੇਣ ਵਾਲੇ ਫੈਸਲੇ। ਜਾਣੋ ਇਸ ਦੀ ਉਸਾਰੀ ਤੇ ਖਰਚ ਹੋਏ ਕਿੰਨੇ ਕਰੋੜ। ਵਾਈਟ ਹਾਊਸ ਸੰਯੁਕਤ ਰਾਜ ਦੇ ਰਾਸ਼ਟਰਪਤੀ ਦਾ ਅਧਿਕਾਰਤ ਨਿਵਾਸ ਤੇ ਕਾਰਜਾਂ ਸਥਾਨ ਹੈ। ਇਹ ਵਾਸ਼ਿੰਗਟਨ ਡੀਸੀ ਵਿੱਚ 1600 ਪੈਨਸਿਲਵੇਨੀਆ ਐਵੀਨਿਊ NW ਤੇ ਸਥਿਤ ਹੈ। ਇਹ ਉਹ ਥਾਂ ਹੈ ਜਿੱਥੇ ਅਮਰੀਕੀ ਰਾਸ਼ਟਰਪਤੀ ਵੱਡੇ ਫੈਸਲੇ ਲੈਂਦੇ ਹਨ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਦੁਨੀਆ ਨੂੰ ਪ੍ਰਭਾਵਿਤ ਕਰਦੇ ਹਨ, ਜਿਵੇਂ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਟੈਰਿਫ ਸੰਬੰਧੀ ਫੈਸਲੇ, ਜਿਨ੍ਹਾਂ ਨੇ ਪੂਰੀ ਦੁਨੀਆ ਵਿੱਚ ਹੰਗਾਮਾ ਮਚਾ ਦਿੱਤਾ ਹੈ। ਉਸਾਰੀ ਕਿੰਨੇ ਦੇਰ ਤੱਕ ਚੱਲੀ? ਵਾਈਟ ਹਾਊਸ ਦੀ ਨੀਂਹ ਪੱਥਰ 13 ਅਕਤੂਬਰ 1792 ਨੂੰ ਰੱਖਿਆ ਗਿਆ ਸੀ, ਜਦੋਂ ਕਿ ਇਹ 18 ਸਾਲ ਵਿੱਚ ਪੂਰਾ ਹੋਇਆ ਸੀ, ਯਾਨੀ ਕਿ ਇਸ ਨੂੰ ਪੂਰਾ ਹੋਏ 225 ਸਾਲ ਹੋ ਗਏ ਹਨ। ਵਾਈਟ ਹਾਊਸ ਨੂੰ ਆਇਰਿਸ਼ ਜਨਮੇ ਆਰਕੀਟੈਕਟ ਜੇਮਜ਼ ਹੋਬਨ ਦੁਆਰਾ ਡਿਜ਼ਾਈਨ ਕੀਤਾ ਗਿਆ ਸੀ। ਇਸ ਤੋਂ ਬਾਅਦ ਬਹੁਤ ਸਾਰੇ ਠੇਕੇਦਾਰਾਂ ਨੇ ਇਸ ਨੂੰ ਬਣਾਉਣ ਵਿੱਚ ਭੂਮਿਕਾ ਨਿਭਾਈ। ਇਸ ਦੀ ਕੀਮਤ ਕਿੰਨੀ ਹੈ? ਰਿਪੋਰਟਾਂ ਅਨੁਸਾਰ ਵਾਈਟ ਹਾਊਸ ਬਣਾਉਣ ਲਈ 232.371 ਖਰਚ ਕੀਤੇ ਗਏ ਸਨ, ਜੋ ਕਿ ਸਾਲ 2025 ਵਿੱਚ 439100 ਦਾ ਲਗਭਗ 38.25 ਕਰੋੜ ਰੁਪਏ ਹਨ। ਵਾਈਟ ਹਾਊਸ ਅਮਰੀਕਾ ਦੀ ਸੰਘੀ ਸਰਕਾਰ ਦੀ ਮਲਕੀਅਤ ਹੈ। ਵਾਈਟ ਹਾਊਸ ਦੀਆਂ ਵਿਸ਼ੇਸ਼ਤਾਵਾਂ ਕੀ ਹਨ? ਵਾਈਟ ਹਾਊਸ ਵਿੱਚ 6 ਮੰਜ਼ਲਾਂ ਅਤੇ 55,000 ਵਰਗ ਫੁੱਟ ਦਾ ਫਲੋਰ, 132 ਕਮਰੇ, 35 ਬਾਥਰੂਮ, 412 ਦਰਵਾਜ਼ੇ ਅਤੇ 147 ਖਿੜਕੀਆਂ। ਇਸ ਵਿੱਚ 28 ਫਾਇਰਪਲੇਸ ਅਤੇ 8 ਪੌੜੀਆਂ, 3 ਲਿਫਟ, 5 ਫੁੱਲ ਟਾਈਮ ਸ਼ੈਫ, ਇੱਕ ਟੈਨਿਸ ਕੋਰਟ, ਇੱਕ ਗੇਂਦਬਾਜ਼ੀ ਗਲੀ ਅਤੇ ਇੱਕ ਮੂਵੀ ਥੀਏਟਰ ਵੀ ਹੈ। ਇੱਥੇ ਇੱਕ ਜੋਗਿੰਗ ਟਰੈਕ ਅਤੇ ਇੱਕ ਸਵੀਮਿੰਗ ਪੂਲ ਵੀ ਹੈ। ਇਸ ਇਮਾਰਤ ਦੀਆਂ ਹੋਰ ਵਿਸ਼ੇਸ਼ਤਾਵਾਂ: ਰੈਜ਼ੀਡੈਂਸ ਬਿਲਡਿੰਗ ਦੇ ਸਟੇਟ ਫਲੋਰ ਵਿੱਚ East Room, Green Room, Blue Room, Red Room, State Dining Room, Family Dining Room, Cross Room, Entrance Hall ਅਤੇ ਪੌੜੀਆਂ ਸ਼ਾਮਲ ਹਨ। ਗਰਾਊਂਡ ਫਲੋਰ ਤੇ ਡਿਪਲੋਮੈਟਿਕ ਤੇ reception room, map room, china room, ਵਰਮੀਲ room, library, ਮੁੱਖ ਰਸੋਈ ਅਤੇ ਹੋਰ ਦਫ਼ਤਰ ਹਨ। ਧੰਨਵਾਦ।